ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਜੀ ਮਸਾਲਾ ਸ਼ਿਕੰਜਵੀ। ਨਿੰਬੂ ਲੈ ਲਏ ਜੀ ਆਪਾਂ ਨੇ, ਤੇ ਇਹ ਆਪਾਂ ਨੇ ਚੀਨੀ ਦੀ ਜਗ੍ਹਾ ਲਈ ਆ ਜੀ ਧਾਗੇ ਵਾਲੀ ਮਿਸ਼ਰੀ, ਉਹਦਾ ਪਾਊਡਰ ਬਣਾ ਕੇ ਛਾਣ ਲਿਆ। ਤੇ ਇਹ ਲਿਆ ਜੀ ਆਪਾਂ ਨੇ ਪੁਦੀਨਾ। ਪੁਦੀਨੇ ਨੂੰ ਆਪਾਂ ਕੁੱਟ ਕੇ ਰੱਖ ਲਿਆ, ਥੋੜ੍ਹਾ ਜਿਹਾ ਪਾਣੀ ਪਾ ਕੇ ਬਲਾਈਂਡ ਕਰ ਲਿਆ। ਗੂੰਦ ਕਤੀਰਾ। ਸਭ ਤੋਂ ਪਹਿਲਾਂ ਆਪਾਂ ਲੈਮਨ ਦਾ ਜੂਸ ਕੱਢਾਂਗੇ। ਆਪਾਂ ਨੇ ਦੋ ਨਿੰਬੂ ਪਾ ਲਏ ਆ ਜੀ, ਦੋ ਗਲਾਸ ਸ਼ਿਕੰਜਵੀ ਤਿਆਰ ਕਰਨੀ ਹੈ। ਤੇ ਇਸ ਵਿੱਚ ਆਪਾਂ ਇਹ ਪੁਦੀਨੇ ਦਾ ਜਿਹੜਾ ਪਾਣੀ ਆਪਾਂ ਕੱਢਿਆ ਏ, ਇੱਦਾਂ ਇਹਦੇ ਵਿੱਚ ਆਪਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਪਾਵਾਂਗੇ ਜੀ ਹਾਫ ਚਮਚ ਭੁੰਨਿਆ ਜੀਰਾ, ਕਾਲਾ ਨਮਕ, ਕਾਲੀ ਮਿਰਚ। ਦੋ ਗਲਾਸਾਂ ਵਿੱਚ ਆਪਾਂ 3 ਚਮਚ ਪਾਵਾਂਗੇ ਜੀ ਮਿਸ਼ਰੀ ਦਾ ਜਿਹੜਾ ਪਾਊਡਰ ਹੈ। ਆਪਾਂ ਚੀਨੀ ਨਹੀਂ ਐਡ ਕਰ ਰਹੇ ਜੀ। ਤੁਸੀਂ ਆਪਣੇ ਜਿੱਦਾਂ ਤੁਹਾਨੂੰ ਠੀਕ ਲੱਗਿਆ, ਤੁਸੀਂ ਚੀਨੀ ਪਾ ਲਓ, ਸ਼ੱਕਰ ਪਾ ਲਓ। ਮੈਂ ਧਾਗੇ ਵਾਲੀ ਮਿਸ਼ਰੀ ਪਾਈ ਹੈ। ਇਹਨੂੰ ਆਪਾਂ ਮਿਕਸ ਕਰ ਲਿਆ। ਤੇ ਹੁਣ ਆਪਾਂ ਦੋ ਗਲਾਸ ਲਵਾਂਗੇ ਜੀ ਠੰਡਾ ਪਾਣੀ। ਮਿਸ਼ਰੀ ਦਾ ਪਾਊਡਰ ਜਿਹੜਾ ਇਹ ਤੁਸੀਂ ਬਣਾ ਕੇ ਘਰੇ ਰੱਖ ਲਓ, ਜਲਦੀ ਬਣ ਜਾਂਦੀ ਹੈ ਜੀ ਸ਼ਿਕੰਜਵੀ। ਤੇ ਇਹ ਲਿਆ ਜੀ ਆਪਾਂ ਗੂੰਦ ਕਤੀਰਾ। 2 ਚਮਚ ਆਪਾਂ ਗੂੰਦ ਕਤੀਰਾ ਪਾਵਾਂਗੇ। ਠੰਡੀ ਤਸੀਰ ਹੁੰਦੀ ਹੈ ਜੀ, ਮਿਹਦੇ ਦੀ ਗਰਮੀ ਜਿਹੜੀ ਹੈ ਗੂੰਦ ਕਤੀਰਾ ਖਤਮ ਕਰਦਾ ਹੈ। ਜ਼ਰੂਰ ਯੂਜ਼ ਕਰਿਆ ਕਰੋ ਜੀ ਤੁਸੀਂ ਵੀ। ਦੋ ਸਲਾਈਸ, ਦੋ ਆਈਸ ਕਿਊਬ ਪਾਵਾਂਗੇ ਜੀ। ਲਓ ਜੀ, ਆਪਣਾ ਨਿੰਬੂ ਮਸਾਲਾ ਬਣ ਕੇ ਰੈਡੀ ਹੈ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਬਹੁਤ ਵਧੀਆ ਟੇਸਟ ਬਣਦਾ ਏ ਤੇ ਗਰਮੀ ਤੋਂ ਰਾਹਤ ਮਿਲਦੀ ਆ। ਤੁਸੀਂ ਇਕੱਠਾ ਵੀ ਬਣਾ ਕੇ ਰੱਖ ਸਕਦੇ ਆ, ਜਦੋਂ ਪੀਣਾ ਏ ਉਦੋਂ ਗਲਾਸ ਤਿਆਰ ਕਰ ਲਓ। ਸਾਰਾ ਤੁਸੀਂ ਮਟੀਰੀਅਲ ਇਕੱਠਾ ਵੀ ਬਣਾ ਕੇ ਰੱਖ ਸਕਦੇ ਆ ਜੀ। ਲਓ ਜੀ, lemon masala ਬਣ ਕੇ ਹੋ ਗਿਆ ਜੀ ਤਿਆਰ। ਤੁਸੀਂ ਵੀ ਜ਼ਰੂਰ ਟਰਾਈ ਕਰਨਾ।
ਜੇ ਤੁਹਾਨੂੰ ਵਧੀਆ ਲੱਗਿਆ ਤੇ ਮੇਰੀ ਅਗਲੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਜੀ, ਕਮੈਂਟ ਵੀ ਕਰਕੇ ਦੱਸਿਆ ਕਰੋ। ਤੁਹਾਨੂੰ ਵਧੀਆ ਲੱਗੀ ਮੇਰੀ ਵੀਡੀਓ ਤਾਂ ਲਾਈਕ ਜ਼ਰੂਰ ਕਰਨਾ ਜੀ। ਮੈਨੂੰ ਕਮੈਂਟ ਕਰਕੇ ਵੀ ਦੱਸਿਆ ਕਰੋ ਕਿੱਦਾਂ ਦੀ ਲੱਗਦੀ ਹੈ ਮੇਰੀ ਵੀਡੀਓ। ਇੰਨੀ ਕੁ ਵੀਡੀਓ ਸੀ ਜੀ, ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।